ਪ੍ਰੋਬਲਮ ਕੀ ਆ?
ਪ੍ਰੋਬਲਮ ਵਾਲਾ ਕੰਮ ਨਹੀਂ ਕਰਦੇ ਭਰਾ ਤੁਸੀਂ, ਨਾ ਨਾ ਜੀ, ਛਿੱਤਰ ਪੈਂਦੇ ਨੇ ਭਰਾ ਮੇਰੇ ਪ੍ਰੋਬਲਮ ਵਾਲੇ ਕੰਮ ਕਰਕੇ।
ਕੋਈ ਪ੍ਰੋਬਲਮ ਨਹੀਂ, ਪ੍ਰੋਬਲਮ ਕੋਈ ਨਹੀਂ ਹੈਗੀ ਬਾਈ। ਠੀਕ ਆ ਬਾਈ, ਥਣ ਓਕੇ ਆ, ਦੇਖ ਲੈ।
ਤੁਹਾਨੂੰ ਬਿਲਕੁਲ ਓਕੇ ਜੀ, ਜਿਹੜੀ ਚੀਜ਼ ਦਿਖਾਵਾਂਗੇ ਆਪਾਂ ਪੂਰੀ ਗਾਰੰਟੀ ਹੋਊਗੀ, ਵਾਪਸ ਤੱਕ ਦੀ ਗਾਰੰਟੀ ਆ।
ਠੀਕ ਆ।
ਇਹ ਬੱਕਰੀ ਹੈ ਜੀ ਦੂਜੇ ਸੂਏ ਆ,
ਲੈ ਵੀ ਦੂਜੇ ਸੂਏ ਬੱਕਰੀ ਹੈਗੀ, 8 ਦੰਦ, 6 ਦੰਦ ਆ।
8 ਦੰਦ ਆ ਫਰੈਸ਼ ਬਿਲਕੁਲ।
ਲੈ ਵੀ ਨਵੀਂ ਬੱਕਰੀ ਆ ਨਾ, ਪਹਿਲੇ ਸੂਏ ਸੂਣਾ।
ਹਾਂ, ਤੇ ਪਹਿਲੇ ਸੂਏ ਸੂਣਾ ਪੱਠ ਨੇ। ਆਰਡਰ ਦੇ ਸਕਦੇ ਹੋ ਕਿੰਨਾ ਖੂਬਸੂਰਤ ਬਣਾ ਰਹੀ ਆ ਪੱਠ, ਬਹੁਤ ਸ਼ਾਨਦਾਰ ਬੱਕਰੀ ਹੈ ਜੀ।
ਲੈ ਵੀ ਆ ਵੀ ਦੇਖ ਸਕਦੇ ਹੋ ਬਈ।
ਇਹ ਵੀ 3 ਮਹੀਨੇ ਪ੍ਰੈਗਨੈਂਟ ਹੈ, ਠੀਕ ਹੈ ਜੀ।
ਹਾਂਜੀ, ਇਹ ਵੀ 3 ਮਹੀਨੇ ਦੀ ਪ੍ਰੈਗਨੈਂਟ ਹੈ, ਇਹ ਵੀ ਦੇਖ ਸਕਦੇ ਹੋ ਬੱਕਰੀ।
ਇਹ ਵਧੀਆ ਬੱਕਰੀਆਂ ਨੇ, ਚੰਗੇ ਬੱਚੇ ਦੇਣਗੀਆਂ ਤੇ ਚੰਗਾ ਦੁੱਧ ਦਾ ਰਿਕਾਰਡ ਬਣੂਗਾ ਬੱਕਰੀਆਂ ਦਾ।
ਠੀਕ ਆ, ਠੀਕ ਆ। ਲਓ ਜੀ ਬਾਈ ਜੀ, ਅੱਜ ਆਪਾਂ ਆਏ ਹੋਏ ਆਂਗੇ sonu Goat farm ਪਿੰਡ ਪਸੌੜ ਦੇ ਵਿੱਚ ਸੋਨੂ ਬਾਈ ਦੇ ਕੋਲੇ। ਸੋਨੂ ਬਾਈ ਦੇ ਕੋਲ ਨਾ ਇੱਕ ਲੋਟ ਬਕਿਆਊ ਹੈਗਾ ਬੱਕਰੀਆਂ ਤੇ ਇੱਕ ਬੱਕਰਾ। ਕਿੰਨੀਆਂ ਬੱਕਰੀਆਂ ਨੇ ਬਈ ਤੁਹਾਨੂੰ?
ਬਾਈ 14 ਤੋਂ 15 ਬੱਕਰੀਆਂ ਨੇ, ਕੱਲੀ ਕੱਲੀ ਬੱਕਰੀ ਤੁਹਾਨੂੰ ਗਿਣਾ ਦਾਂਗੇ, 15 ਬੱਕਰੀਆਂ ਕਰ ਦਾਂਗੇ, ਇੱਕ ਬਰੀਡਰ ਆ।
14 ਤੋਂ 15। ਠੀਕ ਆ, 15 ਬੱਕਰੀਆਂ ਤੇ ਇੱਕ ਬਰੀਡਰ। ਜੇ ਕਿਸੇ ਵੀ ਮੇਰੇ ਵੀਰ ਨੇ ਨਵਾਂ ਕੰਮ ਸਟਾਰਟ ਕੋਈ ਕਰ ਰਿਹਾ ਨਾ, ਤਾਂ ਉਹ ਇਹ ਬੱਕਰੀਆਂ ਖਰੀਦ ਸਕਦਾ ਹੈਗਾ। ਗੱਲਬਾਤ ਕਰਦੇ ਆ ਸੋਨੂ ਬਾਈ ਨਾਲ। ਸੋਨੂ ਬਾਈ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਧੰਨਵਾਦ ਜੀ ਤੁਹਾਡਾ ਜੀ, ਤੁਸੀਂ ਸਾਡੇ ਲਈ ਆਏ।
ਠੀਕ ਠਾਕ?
ਹਾਂਜੀ, ਸਵਾਗਤ ਕਰਦੇ ਹਾਂ ਜੀ।
ਠੀਕ ਹੈ ਜੀ। ਜਿਹੜੀਆਂ ਬੱਕਰੀਆਂ ਨੇ ਆਪਣੀਆਂ ਨਾ, ਕਿੰਨੇ ਕਿੰਨੇ ਮੁੱਲ 'ਚ ਹੋਣਗੇ, ਕਿੱਥੋਂ ਸਟਾਰਟਿੰਗ ਹੋਊਗੀ?
ਹਾਂਜੀ, ਨਾਰਮਲ ਰੇਟ ਦੇ ਹੋਣਗੇ।
ਨਾਰਮਲ ਰੇਟ ਤੇ ਨਾ, ਕੋਈ ਜ਼ਿਆਦਾ ਹਾਈ ਤਾਂ ਨਹੀਂ, ਜਿਹਨੂੰ ਹਰੇਕ ਖਰੀਦ ਸਕਦਾ।
ਹਾਂਜੀ ਹਾਂ, ਜਿਹਨੂੰ ਹਰੇਕ ਖਰੀਦ ਸਕਦਾ। ਉਹਦੇ ਵਿੱਚ ਐ ਹੋਊਗਾ, ਪ੍ਰੈਗਨੈਂਟ ਬੱਕਰੀਆਂ ਹੋਣਗੀਆਂ, ਜਿੰਨੇ ਕੁ ਦੀ ਬੱਕਰੀ ਆ ਅੱਧੇ ਪੈਸਿਆਂ ਦੇ ਬੱਚੇ ਉਤਾਰ ਦੇਣਗੀਆਂ, ਚੰਗੇ ਬਰੀਡਰ ਤੋਂ ਕ੍ਰਾਸ ਹੋਈਆਂ ਹੋਈਆਂ ਬੱਕਰੀਆਂ।
ਹਾਂਜੀ, ਠੀਕ ਆ।
ਹਾਂਜੀ,
ਇੱਕ ਨਾ ਜਦੋਂ ਕੋਈ ਬੰਦਾ ਨਵਾਂ ਕੰਮ ਸਟਾਰਟ ਕਰਦਾ ਗਾ, ਕਿੱਥੋਂ ਕੁ ਸਟਾਰਟ ਕਰਨਾ ਚਾਹੀਦਾ? ਲੱਖ ਵਾਲੀ ਬੱਕਰੀ ਤੋਂ, 2 ਲੱਖ ਵਾਲੀ ਤੋਂ, ਜਾਂ ਫਿਰ ਬਿਨਾਂ 15,000 ਵਾਲੀ ਤੋਂ?
ਮੈਂ ਤਾਂ ਹਮੇਸ਼ਾ ਇਹੀ ਗੱਲ ਕਹਿਣਾ ਵੀ ਕਦੇ ਗਲਤੀ ਨਾ ਕਰੋ ਲੱਖ ਵਾਲੀ ਤਾਂ ਗੱਲ ਜਾ ਕੇ।
ਲੱਖ ਵਾਲੀ ਨਾਲ। ਠੀਕ ਆ ਜੀ,
ਹਾਂ, ਕਦੇ ਇਹ ਨਾ ਸੋਚੋ ਵੀ ਉਹ ਸਿਰਾ ਕਰਾਤਾ ਜਲਦੀ ਮੈਂ ਵੀ ਸਿਰਾ ਕਰਾਤਾ।
ਮੈਂ ਵੀ ਸਿਰਾ ਕਰਾ
ਹਾਂ, ਇਹ ਚੀਜ਼ ਦੇ ਕਦੇ ਮਗਰ ਨਾ ਪਾਓ। ਆਪਦਾ ਘਰ ਦੇਖੋ, ਆਪਦਾ ਬਜਟ ਦੇਖੋ, ਜਿੰਨੀ ਕੁ ਚਾਦਰ ਆ ਉਨੇ ਕੁ ਪੈਰ ਪਸਾਰੋ।
ਜੀ। ਬਜਟ ਦੇਖੋ। ਠੀਕ ਆ ਜੀ,
ਹਾਂਜੀ, ਨਾਰਮਲ ਬੱਕਰੀਆਂ ਲਓ, ਇੰਨੀ ਮਾੜੀ ਵੀ ਨਾ ਲਓ ਕਿ ਤੁਹਾਨੂੰ ਜਮੀ ਟੱਫ ਕਰ ਦੇਣ ਕੰਮ ਨੂੰ, ਇੰਨੀ ਚੰਗੀ ਵੀ ਨਾ ਲਓ ਵੀ ਜੇ ਇੱਕ ਵਾਰ ਕੋਈ ਚੱਕਰ ਹੋ ਗਿਆ ਠੋਕ ਦੇਵੇ ਕੰਮ ਨੂੰ, ਠੀਕ ਆ।
ਠੀਕ ਆ।
ਹਾਂ, ਨਾਰਮਲ ਰੇਟ ਦੀਆਂ ਬੱਕਰੀਆਂ ਲਓ ਜੋ ਆਪਾਂ ਨੂੰ ਕਾਮਯਾਬ ਕਰ ਦੇਣ, ਅੱਗੇ ਫਿਊਚਰ ਕੰਮ ਵਧੀਆ ਚੱਲ ਸਕੇ ਆਪਣਾ, ਜਿਹੜਾ ਪ੍ਰੋਫਿਟ ਦੇਣ ਆਪਾਂ ਨੂੰ।
ਠੋਕ ਦੇ ਕੰਮ, ਸਹੀ ਗੱਲ ਆ। ਨਾਰਮਲ ਕਾਮਯਾਬ ਕਰਨਾ। ਠੀਕ ਆ ਜੀ, ਠੀਕ ਗੱਲ। ਦਿਖਾਈਏ ਬੱਕਰੀਆਂ, ਛੇ ਛੇਤੀ ਦਿਖਾ ਦੀ ਆਪਾਂ।
ਹਾਂਜੀ, ਤੁਹਾਨੂੰ ਬੱਕਰੀਆਂ ਦਿਖਾਉਣੇ ਆ ਜੀ, ਆਹ ਦੇਖ ਸਕਦੇ ਹੋ।
ਇਹਦੇ ਬਾਰੇ ਦੱਸ ਪਹਿਲਾਂ, ਛੱਡ ਦੇ ਉਹਨੂੰ, ਕੋਈ ਗੱਲ ਨਹੀਂ।
ਹਾਂਜੀ, ਇਹ ਬੱਕਰੀ ਹੈ ਜੀ ਦੂਜੇ ਸੂਏ ਆ, ਠੀਕ ਆ,
ਲੈ ਵੀ ਦੂਜੇ ਸੂਏ ਬੱਕਰੀ ਹੈਗੀ, 8 ਦੰਦ ਫਰੈਸ਼।
8 ਦੰਦ ਆ ਫਰੈਸ਼ ਬਿਲਕੁਲ। ਹਾਂ, ਚਿੱਟੀਆਂ ਅੱਖਾਂ ਦੀ ਆ, ਬਹੁਤ ਤਕੜੀ ਕੁਆਲਿਟੀ ਦੀ ਆ।
ਘੁਮਾ ਮਾੜਾ ਇਹਨੂੰ ਤਾਂ ਤੋੜ ਕੇ ਦਿਖਾ ਦੇ, ਸਮਾਰ ਕੇ ਦਿਖਾ ਦੇ ਚੰਗਾ।
ਹਾਂਜੀ, ਤੁਹਾਨੂੰ ਘੁਮਾ ਦਿੰਦੇ ਆ ਜੀ। ਹਾਂਜੀ, ਤੇ 3.5 ਮਹੀਨਿਆਂ ਦੀ ਗਾਰੰਟੀ ਦੀ ਪ੍ਰੈਗਨੈਂਟ ਆ।
ਗਰੰਟੀ ਦੇ। ਠੀਕ ਆ।
ਹਾਂਜੀ ਹਾਂਜੀ, ਪ੍ਰੋਬਲਮ ਵਾਲਾ ਕੰਮ ਨਹੀਂ ਕਰਦੇ ਭਰਾ ਤੁਸੀਂ, ਨਾ ਨਾ ਜੀ, ਛਿੱਤਰ ਪੈਂਦੇ ਨੇ ਭਰਾ ਮੇਰੇ ਪ੍ਰੋਬਲਮ ਵਾਲੇ ਕੰਮ ਕਰਕੇ।
ਪ੍ਰੋਬਲਮ ਕੀ ਹੈ ਇਹਦੇ ਵਿੱਚ? ਪ੍ਰੋਬਲਮ ਕੀ ਆ? ਕੋਈ ਪ੍ਰੋਬਲਮ ਨਹੀਂ, ਪ੍ਰੋਬਲਮ ਕੋਈ ਨਹੀਂ ਹੈਗੀ ਬਾਈ। ਠੀਕ ਆ ਬਾਈ, ਥਣ ਓਕੇ ਆ, ਦੇਖ ਲੈ।
ਤੁਹਾਨੂੰ ਬਿਲਕੁਲ ਓਕੇ ਜੀ, ਜਿਹੜੀ ਚੀਜ਼ ਦਿਖਾਵਾਂਗੇ ਆਪਾਂ ਪੂਰੀ ਗਾਰੰਟੀ ਹੋਊਗੀ, ਵਾਪਸ ਤੱਕ ਦੀ ਗਾਰੰਟੀ ਆ, ਵਾਪਸ ਤੱਕ ਦੀ ਗਾਰੰਟੀ।
ਠੀਕ ਆ, ਵਾਪਸ ਤੱਕ ਦੀ ਗਾਰੰਟੀ ਆ।
ਹਾਂਜੀ,
ਲੈ ਵੀ ਅੱਜ ਦੀ ਘੜੀ ਓਕੇ ਆ ਜਮਾ, ਹਨਾ?
ਅੱਜ ਦੀ ਘੜੀ ਓਕੇ ਆ।
ਹਾਂ, ਅੱਜ ਦੀ ਘੜੀ ਓਕੇ ਆ ਨਾ।
ਹਾਂਜੀ, ਅੱਜ ਦੀ ਘੜੀ ਓਕੇ ਆ, 3.5 ਮਹੀਨੇ ਦੀ ਗਾਰੰਟੀ ਦੀ ਪ੍ਰੈਗਨੈਂਟ ਆ ਫੀਮੇਲ, ਠੀਕ ਆ ਜੀ, ਦੂਜੀ ਵਾਰ ਪ੍ਰੈਗਨੈਂਟ ਆ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਤੇ 37 ਤੋਂ 37 ਇੰਚ ਕੱਦ ਆ।
ਕੀ ਰੇਟ ਆ ਇਹਦਾ? 37 ਤੋਂ 37 ਇੰਚ ਕੱਦ ਆ, ਹੋਊ 37 ਦਾ।
ਦੇਖੋ ਜੀ। ਹਾਂ, ਇਹਦਾ ਰੇਟ, ਇਹਦਾ ਕੱਲੀ ਦਾ ਰੇਟ ਆ, ਇਹਦਾ 35,000 ਰੁਪਏ ਲਵਾਂਗੇ ਆਪਾਂ ਬਾਈ।
ਰੇਟ ਕੀ ਆ ਕੱਲੀ ਦਾ? ਕੱਲੀ ਦਾ ਰੇਟ ਦੱਸ ਦੇ। ਹਾਂ, 35,000 ਰੁਪਇਆ।
ਹਾਂਜੀ, ਚੰਗੇ ਬਰੀਡਰ ਤੋਂ ਕ੍ਰਾਸ ਆ, ਤੁਹਾਨੂੰ ਬਰੀਡਰ we and ਤੇ ਦਿਖਾਵਾਂਗੇ ਜੀ, ਬਰੀਡਰ ਵੀ ਬਹੁਤ ਸ਼ਾਨਦਾਰ ਆ ਬੱਚਾ।
ਲੈ ਵੀ 35। ਠੀਕ ਆ ਵੀਰੇ, ਬਰੀਡਰ ਵੀ। ਠੀਕ ਆ।
ਹਾਂ, ਤੁਹਾਨੂੰ ਉਹ ਵੀ ਦਿਖਾਵਾਂਗੇ ਜੀ।
ਲੈ ਵੀ 35,000 ਰੁਪਇਆ ਮੁੱਲ ਹੈ ਇਹਦਾ, ਬਾਕੀ ਹੋ ਜੂ ਮੌਕੇ ਤੇ।
ਹਾਂ, ਮੌਕੇ ਤੇ ਮਾਣ ਤਾਣ ਕਰ ਲਾਂਗੇ, ਜੇ ਤੁਸੀਂ ਲਾਓਗੇ ਇਕੱਠੀਆਂ ਤਾਂ ਫਿਰ ਉਹ ਰੇਟ ਹੋਊਗਾ, ਠੀਕ ਹੈ ਜੀ।
ਹਾਂ, ਉਹ ਕੋਈ ਗੱਲ ਨੀ, ਆਪਾਂ ਕਰ ਦਿਆਂਗੇ। ਦਿਖਾ ਬਈ ਹੋਰ, ਫੜੀ ਚੱਲ ਨਾਲ ਨਾਲ।
ਹੋਰ ਦਿਖਾ ਦਿੰਦੇ ਤੁਹਾਨੂੰ।
ਇਹ ਲੈ ਬਈ ਕਾ ਆ ਗਈ,
ਸਤਨਾਮ ਆਉ ਆਓ ਮਾੜੇ ਬੱਕਰੀ ਫੜ ਫੜ। ਆਹ ਪੱਟ ਦੇਖ ਸਕਦੇ ਹੋ ਜੀ, ਇਹ ਪੱਟ ਸਿਰਫ ਹਲੇ 6 ਦੰਦ ਆ ਵੀਰੇ।
ਲਿਆ ਬਈ ਮਗਰ ਮਾਰ। 6 ਦੰਦ ਆ। ਲੈ ਵੀ ਨਵੀਂ ਬੱਕਰੀ ਆ ਨਾ, ਪਹਿਲੇ ਸੂਏ ਸੂਣਾ।
ਹਾਂ, ਤੇ ਪਹਿਲੇ ਸੂਏ ਸੂਣਾ ਪੱਟ ਨੇ। ਆਰਡਰ ਦੇਖ ਸਕਦੇ ਹੋ ਕਿੰਨਾ ਖੂਬਸੂਰਤ ਬਣਾ ਰਹੀ ਆ ਪੱਟ।
ਲੈ ਵੀ ਪਹਿਲੇ ਸੂਏ ਸੂਣਾ ਬਈ, ਦੇਖ ਸਕਦੇ ਹੋ ਹੈ ਤਾਂ ਉਹ ਸਹੀ ਗੱਲ ਬਣਨਾ ਹਜੇ ਨਾ ਆਰਡਰ ਤਾਂ।
ਇਹ ਪੱਟ 4 ਮਹੀਨੇ ਗੱਭਣਾ। ਹਾਂ, ਹਲੇ ਪੱਠ ਨੇ ਪੂਰਾ ਟੌਪ ਦਾ ਆਰਡਰ ਬਣਾਉਣਾ ਜੀ ਇਹਨੇ ਪੱਠ ਨੇ।
ਠੀਕ ਆ,
ਇੱਕ ਨੰਬਰ ਆਰਡਰ ਬਣਾਊਗੀ ਤੇ ਪੱਠ ਬਹੁਤ ਸ਼ਾਨਦਾਰ ਹੈ ਜੀ।
ਠੀਕ ਆ। ਨੁਕਸ ਕੀ ਆ?
ਨੁਕਸ ਨੁਕਸ ਵਾਲਾ ਕੰਮ ਨਹੀਂ ਕਰਦੇ, ਜੇ ਨੁਕਸ ਹੋ ਗਿਆ ਫਿਰ ਛਿੱਤਰ ਬਹੁਤ ਪੈਂਦਾ, ਆਪਾਂ ਇਹ ਕੰਮ ਨਹੀਂ ਕਰਦੇ ਨੁਕਸ ਵਾਲਾ ਕੰਮ।
ਨੁਕਸ ਕੋਈ ਨਹੀਂ ਹੈਗਾ। ਠੀਕ ਆ, ਮੇਰਾ ਹੱਕ ਬਣਦਾ ਪੁੱਛਣ ਦਾ, ਸਿੱਧੀ ਜਿਹੀ ਗੱਲ ਆ ਵੀ, ਮੇਰਾ ਹੱਕ ਬਣਦਾ ਪੁੱਛਣ ਦਾ।
ਹਾਂ, ਤੁਹਾਡਾ ਹੱਕ ਆ ਜੀ। ਹਾਂ, ਤੇ ਆਪਣਾ ਦੱਸਣ ਦਾ ਹੱਕ ਆ, 1% ਦਾ ਕੋਈ ਨੁਕਸ ਨਹੀਂ, ਫੁੱਲ ਗਾਰੰਟੀ ਆ।
ਹਾਂ ਠੀਕ ਆ, ਫੁੱਲ ਗਾਰੰਟੀ ਆ, ਵਾਰੰਟੀ, ਹਾਂ ਗਾਰੰਟੀ, ਵਾਪਸ ਦੀ ਗਾਰੰਟੀ।
ਵਾਰੰਟੀ ਨਹੀਂ, ਗਾਰੰਟੀ ਦੇਵਾਂਗੇ। ਹਾਂ, ਗਾਰੰਟੀ ਦੇਵਾਂਗੇ, ਵਾਪਸੀ ਦੀ ਗਾਰੰਟੀ ਦੇਵਾਂਗੇ ਜੀ।
ਲੈ ਵੀ ਦੇ, ਲੈ ਵੀ ਦਿਖਾ ਦੇ ਨੱਕ ਨੁੱਕ ਸਾਰੇ ਮਾਰ ਕੇ।
ਚੀਜ਼ ਖਰੀ ਆ ਬਾਈ ਜੀ, ਦੇਖ ਸਕਦੇ ਹੋ ਤੁਸੀਂ।
ਚੀਜ਼ ਖਰੀ ਆ ਬਈ, ਕੁਆਲਿਟੀ ਠੀਕ ਆ ਕਿ ਇਹ ਹੋਊਗੀ 36 ਇੰਚ ਦੀ ਬੱਕਰੀ ਹੈ ਨਾ, ਪਹਿਲੇ ਸੂਏ ਹੈਗੀ ਨਾ।
ਇਹਦੀ ਹੋ ਗਈ। ਹਾਂਜੀ ਹਾਂਜੀ, ਪਹਿਲੇ ਸੂਏ ਆ ਜੀ ਇਹ ਪੱਠ। ਆਹ ਦੇਖ ਸਕਦੇ ਹੋ ਜੀ,
ਲੈ ਵੀ ਇਹਦੀ ਲੰਬਾਈ ਦੇਖ ਪਹਿਲਾਂ ਤਾਂ ਇੱਕ ਵਾਰੀ, ਚੰਗੀ ਲੰਬਾਈ ਆ ਬਈ।
ਆਹ ਦੇਖ ਸਕਦੇ ਹੋ ਜੀ, ਕਲਰ ਬਹੁਤ ਸੋਹਣੇ ਨੇ ਬੱਕਰੀਆਂ ਦੇ ਜੀ।
ਦੂਜੇ ਸੂਏ ਆ ਇਹ?
ਹਾਂ, ਇਹ ਦੂਜੇ ਸੂਏ ਆ ਜੀ।
ਲੈ ਵੀ ਦੂਜੇ ਸੂਏ ਆ ਬੱਕਰੀ।
ਫੇਸ ਕੁਆਲਿਟੀ ਦੇਖ ਸਕਦੇ ਹੋ, ਇਹ ਵੀ ਪ੍ਰੈਗਨੈਂਟ ਆ ਜੀ।
ਠੀਕ, ਇਹ ਵੀ ਪ੍ਰੈਗਨੈਂਟ, ਗਾਰੰਟੀ ਦੀ
ਹਾਂ, ਗਾਰੰਟੀ 3 3.5 ਮਹੀਨੇ ਪ੍ਰੈਗਨੈਂਟ ਆ ਜੀ ਇਹ ਬੱਕਰੀ।
3.5 ਮਹੀਨੇ ਦੀ ਪ੍ਰੈਗਨੈਂਟ ਆ ਬਈ, ਦੇਖ ਸਕਦੇ ਹੋ ਨਾ।
ਹਾਂਜੀ,
ਕੰਨ ਕੁੰਨ ਚੈੱਕ ਕਰੋ, ਨੱਕ ਨੁੱਕ ਚੈੱਕ ਕਰ ਲਓ, ਘੁਮਾ ਕੇ ਦਿਖਾ ਦੇ ਇੱਕ ਵਾਰ ਮਾਰ ਕੇ।
ਬਹੁਤ ਖੂਬਸੂਰਤ ਕੰਨ। ਹਾਂਜੀ ਹਾਂਜੀ, ਘੁਮਾ ਕੇ ਦਿਖਾ ਦਿੰਦੇ ਆ, ਦੇਖ ਬਿਲਕੁਲ ਜੀ।
ਥਣ ਓਕੇ ਨੇ ਨਾ? ਥਣ ਓਕੇ ਨੇ ਬਈ, ਜੋ ਹੈ ਦੱਸਦੀ ਬਾਈ।
ਹਾਂਜੀ ਹਾਂਜੀ, ਬਾਕੀ ਪਤਾ, ਹਾਂ ਹਾਂਜੀ ਹਾਂਜੀ, ਬਾਕੀ ਪਤਾ ਕੀ ਆ, ਕਿਸੇ ਬੱਕਰੀ ਦਾ ਹੋ ਵੀ ਜਾਂਦਾ ਉੱਚਾ ਨੀਵਾਂ ਤਾਂ ਟੈਨਸ਼ਨ ਨਾ ਲਿਆ ਕਰੋ।
ਹਾਂ ਜੀ, ਹਾਂਜੀ,
ਕਹਿੰਦੇ ਹੁੰਦੇ ਵੀ ਮੱਝਾਂ ਭਲਾਟ ਹੋ ਜਾਂਦੀਆਂ ਨੇ, ਉਹ ਚੀਜ਼ ਆ ਜਦੋਂ ਸੂੰਦੀਆਂ ਨੇ ਬੱਕਰੀਆਂ ਠੀਕ ਹੋ ਜਾਂਦੀਆਂ ਨੇ, ਇਹ ਨਾਰਮਲ ਪ੍ਰੋਬਲਮ ਨੇ।
ਹਾਂ ਠੀਕ ਹੋ ਜਾਂਦੇ ਨੇ। ਉਹਦੀ ਰੇਟ ਕੀ ਆ ਉਹਦਾ?
ਰੇਟ ਬਾਈ ਉਹਦਾ ਵੀ ਉਹੀ ਆ 35,000, ਠੀਕ ਹੈ ਜੀ।
ਉਹਦਾ ਵੀ ਉਹੀ ਆ। ਠੀਕ ਆ, ਲੈ ਮਾਨ ਤਾਨ ਹੋ ਜੂਗਾ ਬਾਈ।
ਬਾਕੀ ਮਾਣ ਤਾਣ ਕਰ ਲਾਂਗੇ। ਆਹ ਦੇਖ ਸਕਦੇ ਹੋ ਬੱਕਰੀ, ਬਹੁਤ ਸ਼ਾਨਦਾਰ ਬੱਕਰੀ ਹੈ ਜੀ।
ਲੈ ਵੀ ਆ ਵੀ ਦੇਖ ਸਕਦੇ ਹੋ ਬਈ। ਹਾਂਜੀ, ਇਹ ਵੀ 3 ਮਹੀਨੇ ਦੀ ਪ੍ਰੈਗਨੈਂਟ ਹੈ, ਇਹ ਵੀ ਦੇਖ ਸਕਦੇ ਹੋ ਮੱਖੀ ਚ।
ਇਹ ਵੀ 3 ਮਹੀਨੇ ਪ੍ਰੈਗਨੈਂਟ ਹੈ, ਠੀਕ ਹੈ ਜੀ। ਹਾਂ, ਇਹ ਵਧੀਆ ਬੱਕਰੀਆਂ ਨੇ, ਚੰਗੇ ਬੱਚੇ ਦੇਣਗੀਆਂ ਤੇ ਚੰਗਾ ਦੁੱਧ ਦਾ ਰਿਕਾਰਡ ਬਣੂਗਾ ਬੱਕਰੀਆਂ ਦਾ।
ਠੀਕ ਆ, ਠੀਕ ਆ। ਲੈ ਵੀ ਦੇਖ ਸਕਦੇ ਹੋ ਨਾ।
ਹਾਂਜੀ, ਦੇਖ ਸਕਦੇ ਹੋ ਜੀ। ਹਾਂਜੀ, ਆਹ ਦੇਖ ਸਕਦੇ ਹੋ ਜੀ।
ਚੱਲ ਇਹਦਾ ਰੇਟ ਬਾਅਦ ਚ ਪੁੱਛਾਂਗੇ। ਲੈ ਵੀ ਆ ਵੀ ਦੱਸ ਦੇ, ਇਹ ਵੀ ਨਿੱਕੇ ਜਿਹੇ ਕੱਦ ਦੀ ਬੱਕਰੀ ਆ ਗਈ ਬਾਈ, ਬਰੀਕ ਚਮੜੀ ਦੀ ਆ ਨਾ ਲੱਗਦਾ ਇਹ ਵੀ।
ਹਾਂ, ਇਹ ਨਾਰਮਲ ਕੱਦ ਦੀ ਬੱਕਰੀ ਆ। ਚਮੜੀ ਦੇਖ ਸਕਦੇ ਹੋ ਵੀਰੇ, ਮਾਂ ਦੀ ਧੀ ਤੇ ਫਾਲਤੂ ਬਾਲ ਨਹੀਂ ਹੈਗਾ।
ਹਾਂ, ਫਾਲਤੂ ਬਾਲ ਨਹੀਂਗਾ, ਸਹੀ ਗੱਲ ਆ ਬਈ ਨਾ।
ਹਾਂਜੀ, ਤੇ ਫੇਸ ਕੁਆਲਿਟੀ ਬਹੁਤ ਸੋਹਣੀ ਆ ਤੇ ਬੱਚੇ ਬਹੁਤ ਸੋਹਣੇ ਲਾਉਂਦੇ ਬਾਈ।
ਬੱਚੇ ਠੀਕ।
ਹਾਂ, ਬੱਚੇ ਬਹੁਤ ਸੋਹਣੇ ਲਾਉਂਦੇ ਆ।
ਕਿੰਨੇ ਸੂਏ ਲੱਗ ਗਿਆ ਇਹ?
ਇਹ ਤੀਜੇ ਸੂਏ ਆ ਜੀ।
ਤੀਜੇ ਸੂਏ ਆ।
ਹਾਂਜੀ, ਇਹ ਦੋ ਬੱਚੇ ਦਿੰਦੀ ਆ ਜੀ।
ਦੋ ਬੱਚੇ ਆਉਂਦੇ ਨੇ, ਦੋ ਬੱਚੇ ਦਿੰਦੀ ਆ ਨਾ।
ਹਾਂ, ਬਾਕੀ ਆ ਬੱਚਿਆਂ ਵਾਲੀ ਗੱਲ ਤੇ ਹੁਣ ਮੈਂ ਗੱਲ ਕਹਿਣਾ, ਹਾਂ, ਵੀਡੀਓ ਲੰਬੀ ਨਾ ਜਾਵੇ, ਜਲਦੀ ਚ ਗੱਲ ਮੁਕਾਉਣੇ ਆ।
ਬਾਕੀ ਤਾਂ ਮੌਕੇ ਦੀ ਗੱਲ ਆ। ਹੈਂ
ਇੱਕ ਨਾ ਨਵੇਂ ਫਾਰਮ ਦਾ ਕੁਐਸਚਨ ਆ, ਹਮੇਸ਼ਾ ਮੈਨੂੰ ਫੋਨ ਇੱਕ ਆਉਂਦਾ, 3 ਬੱਚਿਆਂ ਵਾਲੀ ਬੱਕਰੀ ਹੈਗੀ ਆ, ਆਹ ਕੰਮ ਨਾ ਕਰਿਆ ਕਰੋ ਵੀਰੇ, ਇਹ ਝੂਠ ਬੋਲਦੇ ਨੇ ਲੋਕ, 3 ਦਿਨ ਦੇ 2 ਦਿਨ ਦੀ ਆ, ਇਹ ਟਕੇ ਢੋਲ ਨੇ, ਕੁਛ ਨਹੀਂ ਪਤਾ।
ਹਾਂਜੀ ਹਾਂਜੀ, ਠੀਕ ਆ, ਠੀਕ ਆ। ਕੁਛ ਨਹੀਂ ਪਤਾ ਹੁੰਦਾ, ਸਹੀ ਗੱਲ ਆ ਨਾ।
ਇਹ ਚੀਜ਼ ਤੇ ਯਕੀਨ ਨਾ ਕਰਿਆ ਕਰੋ ਤੁਸੀਂ ਆਪਦੇ ਬਾਰੇ, ਬਸ ਯਕੀਨ ਰੱਬ ਤੇ ਰੱਖ ਕੇ ਲਿਆ ਕਰੋ ਬੱਕਰੀ।
ਠੀਕ ਆ। ਲੈ ਵੀ ਇਹ ਰੱਬ ਦੀ ਮਰਜ਼ੀ ਹੁੰਦੀ ਆ ਵੀ ਕਿੰਨੇ ਬੱਚੇ ਦੇਣੇ ਨੇ ਨਾ।
ਆਹ ਬੱਕਰੀ ਦੇਖ ਸਕਦੇ ਹੋ ਬਾਈ ਜੀ, ਇਹੋ ਜਿਹੀਆਂ ਬੱਕਰੀਆਂ ਦੇਵਾਂਗੇ ਤੁਹਾਨੂੰ ਲੋਟ 'ਚ।
ਲੈ ਵੀ, ਲੈ ਵੀ ਦੇਖ,
ਜੇ ਇਹੋ ਜਿਹੀ ਪੱਠ ਕੱਲੀ ਲੈਣ ਲੱਗ ਜਾਓ ਤਾਂ ਮੈਂ ਕਹਿਣਾ 45,000 ਤੋਂ ਘੱਟ ਮਿਲਦੀ ਨਹੀਂ।
ਇਹ ਲੋਹੀ ਬੱਕਰੀ ਆ ਨਾ ਇਹ।
ਲੋਹੀ ਪੱਠ, 6 ਦੰਦ ਆ ਵੀਰੇ, ਦੂਜੇ ਸੂਏ ਸੂਣਾ ਪੱਠ ਨੇ।
ਲੈ ਵੀ ਲੋਹੀ ਪੱਠ ਆ ਗਈ। ਕਿੰਨੇ ਸੂਏ? ਕਿੰਨੇ ਸੂਏ? ਦੂਜੇ ਸੂਏ ਵੀ 6 ਦੰਦ ਆ ਗਈ, ਲੋਹੀ ਆ ਗਈ, ਦੇਖ ਉੱਚੇ ਮੱਥੇ ਦੀ ਹਨਾ, ਸ਼ੌਕੀਨ ਬਹੁਤ ਹਨਾ।
ਹਾਂ, ਪੱਟ ਸਿਰਾ ਲਾ ਦੂ ਵੀਰੇ ਜਿੱਦੇ ਤਿਆਰ ਹੋ ਗਈ ਪੱਠ। ਹਾਂ, ਪੱਠ ਸ਼ਕੀਨ ਬਹੁਤ ਆ, ਪਤਲੇ ਪਿੰਡੇ ਦੀ। ਹਾਂ, ਉਹ ਦੇਖਦੇ ਉਹੀ ਗੱਲ ਆ ਗਈ, ਉਹ ਰੱਬ ਜਾਣਦਾ।
ਦੋ ਬੱਚੇ ਦਿੰਦੀ ਆ। ਠੀਕ ਆ। ਪਹਿਲੇ ਸੂਏ ਕਿੰਨੇ ਆਏ ਸੀ?
ਆਪਾਂ ਨੇ ਹਾਂ ਪਹਿਲੇ ਸੂਏ 2 ਬੱਚੇ ਦੇ, ਹਾਂ, 2 ਪੱਠਾਂ ਦਿੱਤੀਆਂ ਨੇ।
ਦੋ ਬੱਚੇ ਜਮਾ। ਠੀਕ ਆ, ਠੀਕ ਆ। ਦੋ ਪੱਠਾਂ ਦਿੱਤੇ ਨੇ।
ਹਾਂ, ਬਾਕੀ ਹੁਣ ਦੇਖਦਾ ਰੱਬ ਸੁੱਖ ਸ਼ਾਂਤੀ ਰੱਖੇ ਕੀ ਦਿੰਦੀ ਆ।
ਦਵਾ ਦੇ ਗੇੜਾ ਮਾੜਾ ਜਾਣਾ।
ਹਾਂ ਦੇਖ, ਹਾਂਜੀ ਹਾਂਜੀ, ਦਬਾ ਦੇ।
ਚਿੱਟੀਆਂ ਅੱਖਾਂ ਦੇ ਵਿੱਚ ਆ ਬਈ, ਨੱਕ ਨੂੰ ਕਹੋ ਦੇਖ ਪੂਰਾ ਓਕੇ ਆ।
ਹੋਰ ਲਿਆ ਹੱਥ ਨਾਲ ਫੜ ਕੇ।
ਹੋਰ ਲਿਆ ਬਈ,
ਬਹੁਤ ਸ਼ਾਨਦਾਰ ਪਸ਼ੂ ਨੇ, ਜਿੰਨੇ ਆਪਣੇ ਲਈ ਜਾਨਵਰ ਤੁਹਾਨੂੰ ਦਿਖਾਵਾਂਗੇ ਬਹੁਤ ਸ਼ਾਨਦਾਰ ਦਿਖਾਵਾਂਗੇ।
ਸ਼ਾਨਦਾਰ ਪਸ਼ੂ ਨੇ ਬਈ। ਲੈ ਆ ਜੋੜੀਓ ਫੜ ਲਿਆ ਹੁਣ।
ਜੋੜੀ ਲਿਆ ਫੜ ਕੇ
ਲੈ ਵੀ ਦੇਖ ਸਕਦੇ ਹੋਗੇ,
ਲੈ ਬਟਾ।
ਬਾਕੀ ਬਾਈ ਇਦਾਂ ਦੀਆਂ ਬੱਕਰੀਆਂ ਨੇ ਸਾਰੀਆਂ, ਪੱਠਾਂ ਹੀ ਨੇ।
ਆਹ ਦੇਖ ਸਕਦੇ ਹੋ ਵੀਰੇ, ਕੰਨ ਦੇਖ ਸਕਦੇ ਹੋ ਪੱਠ ਦੇ ਯਾਰ, ਦੂਜੇ ਸੂਏ ਸੋਣਾ ਪੱਠ ਨੇ, ਬਹੁਤ ਸ਼ਾਨਦਾਰ ਆ ਪੱਠ।
ਲੈ ਵੀ ਆਹ ਕੰਨ ਦੇਖ ਸਕਦੇ, ਦੂਜੇ ਸੂਏ ਸੂਣਾ ਬਾਈ, ਦੇਖ ਸਕਦੇ ਹੋ ਨਾ।
ਹਾਂਜੀ ਹਾਂ, ਇਹ 35 ਇੰਚ ਦੀ ਆ।
35 ਕੁ ਇੰਚ ਦੀ ਆ ਇਹ, 35 ਕੁ ਇੰਚ ਦੀ ਆ।
ਦੇਖੋ ਜੀ, ਇਹਨਾਂ ਦੇ ਰੇਟ ਅਲੱਗ-ਅਲੱਗ ਨੇ, ਜਿਹੜੀ ਤੁਹਾਨੂੰ ਪਸੰਦ ਹੋਈ ਨੰਬਰ ਤੁਸੀਂ ਦੇ ਦੇਣਾ ਬਾਈ ਜੀ, ਮੈਨੂੰ ਸਕਰੀਨਸ਼ਾਟ ਮਾਰ ਕੇ WhatsApp ਤੇ ਭੇਜ ਦੇਣਾ, ਆਪਾਂ ਤੁਹਾਨੂੰ ਤੁਰੰਤ ਰੇਟ ਦੱਸ ਦਾਂਗੇ।
ਹਾਂ ਜੀ, ਠੀਕ ਆ, ਠੀਕ ਆ। ਦਿਖਾ ਦੇ ਇਹਨੂੰ ਥੱਲੇ ਕਰਕੇ ਦਿਖਾ ਦੇ ਸਮਾਰ ਕੇ ਪੂਰੀ।
ਹਾਂਜੀ, ਟਰਾਂਸਪੋਰਟੇਸ਼ਨ ਦਾ ਤੁਹਾਨੂੰ ਪਤਾ ਹੀ ਆ ਬਾਈ ਜੀ, ਆਲ ਇੰਡੀਆ ਕਰਾਂਗੇ।
ਲੈ ਵੀ ਸਕਰੀਨਸ਼ਾਟ ਮਾਰ ਲਿਓ ਬਾਈ, ਜੇ ਕਿਸੇ ਨੂੰ ਵੀ ਚਾਹੀਦੀ ਹੋਊ ਤਾਂ ਬਾਈ ਨਾਲ WhatsApp ਤੇ ਸੰਪਰਕ ਕਰ ਸਕਦੇ ਹੋ ਨਾ।
ਆਹ ਦੇਖ ਸਕਦੇ ਹੋ ਜੀ, ਸਿਰਫ ਦੋ ਦੰਦ ਆ।
ਲੈ ਵੀ ਦੋ ਦੰਦ,
ਬੱਕਰੀਆਂ ਬਹੁਤ ਰਿਜ਼ਕ ਦਿੰਦੀਆਂ ਨੇ ਵੀਰੇ, ਦੋ ਦੰਦ ਆ, 14 ਮਹੀਨਿਆਂ ਦੀ।
ਬਾਏ ਲੈ ਛੱਡ ਦੇ।
ਇਹਦੇ ਥੱਲੇ ਪਾਠਾ ਕਾਲੇ ਰੰਗ ਦੀ, ਪੂਰੀ ਨੰਬਰ 1, ਪਹਿਲੀ ਵਾਰੀ ਛੋਟੀ ਲੱਗੀ,
ਠੀਕ ਆ, ਪਹਿਲੀ ਲਵਾਤੀ ਹੈ। ਠੀਕ ਆ, ਛੋਟੀ ਲੱਗ ਗਈ ਨਾ। ਲੈ ਵੀ ਥੱਲੇ ਪੱਠ ਹੈ ਇਹਦੇ।
ਜਿਹਨੇ ਰਿਜ਼ਕ ਦੇਣਾ ਦੇ ਹੀ ਦੇਣਾ।
ਲੈ ਵੀ ਹੋਰ ਲਿਆ। ਇੱਕ ਆ ਗਈ ਕਾਲੀ ਬੱਕਰੀ ਬਾਈ, ਇਹ ਵੀ 6 ਦੰਦ ਆ ਬਾਈ ਹਨਾ।
ਆਹ ਦੇਖ ਸਕਦੇ ਹੋ ਬਾਈ ਕਾਲੀ, ਇਹ ਵੀ 6 ਦੰਦ ਆ। ਹਾਂਜੀ, ਇਹ ਅੱਜ ਲੱਗੀ ਆ।
ਇਹ ਅੱਜ ਲੱਗੀ ਆ।
ਹਾਂ, ਇਹ ਅੱਜ ਲੱਗੀ ਆ, ਬਹੁਤ ਸ਼ਾਨਦਾਰ ਪੱਠਾ ਜੀ।
ਠੀਕ ਆ, ਠੀਕ ਆ। ਗਾਰੰਟੀ ਨਹੀਂ ਹੈਗੀ ਜਾਣੀ ਕਿ ਇਹਦੀ ਕੋਈ ਗਾਰੰਟੀ ਨਹੀਂ।
ਇਹ ਅੱਜ ਲੱਗੀ ਦੀ ਕੋਈ ਗਾਰੰਟੀ ਨਹੀਂ, ਜਿਹੜੀ 2.5 ਮਹੀਨਿਆਂ ਤੇ ਗਈ ਉਹਦੀ ਹੀ ਗਾਰੰਟੀ ਆ।
ਠੀਕ ਆ, ਰਹਿ ਗਈ ਰਹਿ ਗਈ, ਉਹ ਰੱਬ ਦੀ ਮਰਜ਼ੀ ਆ, ਕੁਦਰਤ ਆ ਨਾ।
ਰਹਿ ਗਈ ਰਹਿ ਗਈ, ਉਹ ਕੁਦਰਤੀ ਚੀਜ਼ਾਂ, ਕਿਸਮਤ ਆ।
ਸਹੀ ਗੱਲ, ਫੇਸ ਕੁਆਲਿਟੀ ਚੰਗੀ ਆ ਨਾ ਯਾਰ ਹਨਾ।
ਹਾਂਜੀ ਹਾਂਜੀ, ਫੇਸ ਕੁਆਲਿਟੀ ਚੰਗੀ ਆ ਜੀ।
ਸਹੀ ਗੱਲ ਆ ਬਈ ਹਨਾ।
ਆਹ ਪੱਠ ਦੇਖ ਸਕਦੇ ਹੋ ਜੀ, ਕਿੰਨੀ ਸ਼ੌਕੀਨ ਆ ਜੇ।
ਲੈ ਵੀ ਇਹ ਤੋਂ ਬਾਅਦ ਬੱਕਰਾ ਫੜ ਲੈ ਮਿੱਤਰਾ, ਲੈ ਬੱਕਰਾ ਫੜ ਲੈ, ਕਿਉਂਕਿ ਬਾਕੀ ਤਾਂ ਵੀਰ ਆਪੇ ਮੰਗਾਈ ਜਾਣਗੇ।
ਹਾਂ, ਬੱਕਰਾ ਫੜ ਲਿਆ ਬਾਈ। ਹਾਂ ਹਾਂ, ਦੇਖ ਸਕਦੇ ਹੋ ਜੀ, ਲੋਹੀ ਪੱਠ ਆ ਜੀ, ਦੋ ਦੰਦ ਆ।
ਦੋ ਦੰਦ ਇਹ ਗੱਭਣਾ, ਇਹ ਹਜੇ ਗੱਭਣ ਨਹੀਂ ਹੈਗੀ।
ਹਾਂ, ਬਹੁਤ ਸ਼ੌਕੀਨ ਪੱਠ ਆ। ਕਿਸੇ ਵੀਰ ਨੇ ਪੱਠ ਤਿਆਰ ਹੋਵੇ ਨਾ, ਹਾਲੇ ਗੱਭਣ ਨਹੀਂ ਹੈਗੀ, ਹਾਲੇ ਖਾਲੀ।
ਲੈ ਪੱਠ ਆ ਇਹ,
ਜੇ ਕਿਸੇ ਨੇ ਤਿਆਰ ਕਰਨੀ ਹੋ ਪੱਠ ਤਾਂ ਉਹਦੇ ਲਈ ਬਹੁਤ ਫਾਇਦਾ।
ਲੈ ਵੀ ਦੇਖ ਸਕਦੇ ਹੋ, ਦੋ ਦੰਦ ਆ ਗਈ, ਸ਼ਕੀਨ ਆ ਪੂਰੀ ਨਾ ਯਾਰ, ਨੱਕ ਨੁੱਕ ਦੱਸਦਾ।
ਹਾਂਜੀ ਹਾਂ, ਪੱਠ ਤਿਆਰ ਬਹੁਤ ਹੋਊਗੀ ਬਈ। ਹਾਂ, ਤੇ ਆਹ ਬਰੀਡਰ ਆ ਬਈ ਜੀ, ਠੀਕ ਆ, ਇਹ 6 ਦੰਦ ਕੱਢ ਰਿਹਾ ਜੀ।
ਬੱਕਰਾ ਦਿਖਾ ਦਈਏ ਬਈ ਤੁਹਾਨੂੰ। ਇਹ ਦੰਦ ਕਿੰਨੇ ਆ ਬਰੀਡਰ?
ਹਾਂ, ਇਹ ਬਰੀਡਰਾਂ ਤੇ ਚਮੜੀ ਦੇਖ ਸਕਦੇ ਹੋ ਬੱਕਰੇ ਦੀ, ਫੇਸ ਦੇਖ ਸਕਦੇ ਹੋ, ਠੀਕ ਆ ਜੀ।
6 ਦੰਦ ਹਨਾ। ਠੀਕ ਆ, ਲੈ ਵੀ ਦੇਖ ਸਕਦੇ ਹੋ। ਇਹ ਹਾਈਟ ਕਿੰਨੀ ਹੋਊ ਇਹਦੀ?
ਇਹਦੀ ਹਾਈਟ 40 ਇੰਚ ਆ ਜੀ। ਤੇ ਇਹਦਾ ਇੱਕ ਮੇਨ ਚੀਜ਼ ਦੱਸਦਾ ਮੈਂ ਤੁਹਾਨੂੰ, ਡਾਕਟਰ ਜਿਹੜੀ ਚੀਜ਼ ਮੇਨ ਮੰਨਦੇ ਆ, ਟੈਸਟੀਕਲ ਚੈੱਕ ਕਰੋ, ਨੰਬਰ 1 ਨੇ ਜੀ।
40 ਕੁ ਇੰਚ ਆ। ਲੈ ਹਾਂਜੀ, ਲੈ ਵੀ ਟੈਸਟੀਕਲ ਦੇਖ ਸਕਦੇ ਹੋ ਨਾ, ਜਿਹੇ ਜਿਹੇ ਭਾਲਦੇ ਨਾ ਵੀਰ ਉਹੇ ਜਿਹੇ ਨੇ, ਕੱਟ ਨਹੀਂ ਹੈਗਾ ਨਾ।
ਲਓ ਜੀ, ਕੱਟ ਨਹੀਂ ਹੈਗਾ ਜੀ। ਇਹ ਚੀਜ਼ ਨੂੰ ਤੁਸੀਂ ਕੰਪੀਟੀਸ਼ਨ ਦੇਖਦੇ ਹੋ ਨਾ, ਇਹਦਾ ਮੇਨ ਪੁਆਇੰਟ ਕੱਟਿਆ ਕਰੋ ਇਹ ਚੀਜ਼ ਦਾ।
ਹਾਂਜੀ, ਠੀਕ ਠੀਕ। ਹਾਈਟ ਕਿੰਨੀ ਕਰ ਜੂਗਾ ਇਹ?
ਤੇ ਆਰਡਰ ਬਹੁਤ ਸੋਹਣੇ ਬਣਾਉਂਦੀਆਂ ਨੇ, ਆਰਡਰ ਕਰ ਜੂਗਾ 42 43 ਇੰਚ।
ਹਾਈਟ ਕਿੰਨੀ ਕਰ ਜੂਗਾ ਇਹ?
ਹਾਂਜੀ ਹਾਂਜੀ, ਅੱਛੀ ਕੋਈ ਕੇਅਰ ਕਰੂਗਾ ਬੰਦਾ ਤਾਂ ਹਾਈਟ ਬਹੁਤ ਸੋਹਣੀ ਕਰ ਲੈਣਾ।
42 43 ਕਰ ਜੂ ਨਾ, 42 43 ਕਰ ਜੂ ਨਾ। ਲੈ ਚਿੱਟੀਆਂ ਅੱਖਾਂ ਦੇ ਵਿੱਚ ਆ ਬਾਈ, ਦੇਖ ਸਕਦੇ ਹੋ ਨਾ।
ਬਾਕੀ ਬੱਚਾ ਮੂੰਹ ਮੱਥੇ ਦਾ, ਰਿਸਪੌਂਸੀਬਲ ਰੇਟ ਦੇ ਵਿੱਚ ਪਸ਼ੂ ਮਿਲਣਗੇ ਬਾਈ ਜੀ ਆਪਣੇ ਲਵੇ।
ਠੀਕ ਆ। ਹੁਣ ਜੇ ਆਪਾਂ ਗੱਲ ਵੀ ਨਾ ਲੋਟ ਦੀ ਕਰ ਲਈਏ, ਕਿੰਨੀਆਂ ਬੱਕਰੀਆਂ ਤੇ ਕਿੰਨੇ ਕਿੰਨੇ ਬੱਕਰੇ
ਹਾਂਜੀ ਬਾਈ ਜੀ, ਇਹ ਆਪਾਂ 14 ਤੋਂ 15 ਜਾਨਵਰ ਨੇ ਇਹ ਟੋਟਲ।
ਟੋਟਲ?
ਹਾਂ, ਕੁਛ ਚਲੋ ਵਿੱਚ ਵੀਡੀਓ 'ਚ ਆ ਕੇ ਨਹੀਂ ਆਏ, ਉਹ ਵੀ ਕੋਈ ਗੱਲ ਨਹੀਂ, ਆਪਾਂ ਸਾਰੇ ਦਿਖਾ ਦਾਂਗੇ ਤੁਹਾਨੂੰ।
ਠੀਕ ਆ, ਠੀਕ ਆ, ਠੀਕ ਆ,
ਜੇ ਕੋਈ ਆਪਣੇ ਲਵੇ ਆਊਗਾ ਤਾਂ ਉੱਦਾਂ ਕਰ ਲਾਂਗੇ।
ਠੀਕ ਆ।
ਮਤਲਬ ਜੇ ਤੁਸੀਂ ਬਰੀਡਰ ਦੇ ਆਪਾਂ ਰੇਟ ਦੱਸਾਂ ਤੁਹਾਨੂੰ ਵਿੱਚ ਇਕੱਠਾ।
ਹਾਂ ਹਾਂ, ਇਕੱਠਾ, ਹਾਂ ਲੋਟ ਦਾ।
ਹਾਂ, ਜੇ ਤੁਸੀਂ ਮੇਰੇ ਤੋਂ ਵਿੱਚ ਬਰੀਡਰ ਪਾ ਕੇ 14 ਬੱਕਰੀਆਂ 15ਵਾਂ ਬਰੀਡਰ ਲੈਂਦੇ ਹੋ ਤਾਂ ਤੁਹਾਨੂੰ ਆਪਾਂ ਲਾਸਟ 28,000 ਦੇ ਹਿਸਾਬ ਨਾਲ ਦੇ ਦਾਂਗੇ ਨਾਗਾ।
ਹਾਂਜੀ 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 ਹਾਂਜੀ। ਇੱਕ ਨਗ ਇਹ ਵੀ 28 ਦੇ ਹਿਸਾਬ ਨਾਲ ਮਿਲ ਜੂਗਾ ਜੇ ਕੋਈ ਸਾਰਾ ਇਕੱਠਾ ਲੋਟ ਚੱਕਦਾ ਨਾ।
ਹਾਂਜੀ,
ਕੱਲੀ ਕੱਲੀ ਦਾ ਹੋਇਆ ਰੇਟ ਆ।
ਬਾਕੀ ਜੇ ਕੋਈ ਦੇਖੋ ਜੀ ਕੱਲੀ ਕੱਲੀ ਦਾ ਤੁਸੀਂ ਕਹੋਗੇ ਹਾਂ ਕੱਲੀ ਕੱਲੀ ਦਾ ਅਲੱਗ ਰੇਟ ਹੋਊਗਾ, ਕਿਉਂਕਿ ਵਿੱਚ 40 ਵਾਲੀਆਂ ਵੀ ਨੇ, ਵਿੱਚ 25 ਵਾਲੀਆਂ ਵੀ ਨੇ, ਹਰ ਚੀਜ਼ ਅਲੱਗ ਅਲੱਗ ਆ।
ਆਹ ਕੱਢੀਗਾ। ਠੀਕ ਆ, ਠੀਕ ਆ, ਠੀਕ ਆ।
ਠੀਕ ਹੈ ਜੀ। ਹਾਂ, ਆ ਦੇਖ ਸਕਦੇ ਹੋ ਵਿੱਚ ਬੱਕਰੀਆਂ ਜਿਹੜੀਆਂ ਜਮੀ ਕੁਲੀਆਂ ਫਿਰਦੀਆਂ ਨੇ, ਜਿਨ੍ਹਾਂ ਨੇ ਚੰਗੇ ਚੰਗੇ ਬੱਚੇ ਲਾਣੇ ਨੇ ਉਹ ਵੀ ਵਿੱਚ ਹੀ ਨੇ, ਠੀਕ ਆ।
ਭੂਲੀਆ ਵੀ ਸਹੀ ਗੱਲ ਆ ਨਾ। ਠੀਕ ਆ, ਠੀਕ ਆ, ਠੀਕ ਆ,
ਵਿੱਚ ਥੋੜੀਆਂ ਨਾਰਮਲ ਵੀ ਨੇ, ਠੀਕ ਆ। ਸਾਰੀਆਂ ਵਧੀਆ ਜਾਨਵਰ ਨੇ।
ਠੀਕ ਆ,
ਜਿਹਨੇ ਨਵਾਂ ਫਾਰਮ ਪਾਉਣਾ ਹੋਇਆ ਮੇਰਾ ਵੀਰ ਆਪਣੇ ਪਿੰਡ ਪਸੌੜ ਆ ਜਿਓ, ਆਪਾਂ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ ਜੀ। ਲਓ ਜੀ ਬਾਈ ਜੀ, ਜੇ ਕਿਸੇ ਵੀ ਮੇਰੇ ਵੀਰ ਨੂੰ ਕੋਈ ਵੀ ਬੱਕਰੀ ਚਾਹੀਦੀ ਹੋਊ ਤਾਂ ਬਾਈ ਦੇ ਨਾਲ ਗੱਲਬਾਤ ਕਰਕੇ ਤੁਸੀਂ ਪਿੰਡ ਪਸੌੜ ਦੇ ਵਿੱਚ, ਜ਼ਿਲ੍ਹਾ ਮਲੇਰਕੋਟਲਾ ਨਾ, ਜ਼ਿਲ੍ਹਾ ਸੰਗਰੂਰ, ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ ਦੇ ਵਿੱਚ ਤੁਸੀਂ ਆ ਸਕਦੇ ਹੋਗੇ ਪਿੰਡ ਪਸੌੜ ਦੇ ਵਿੱਚ।
ਜ਼ਿਲ੍ਹਾ ਸੰਗਰੂਰ, ਅਸੀਂ ਸੰਗਰੂਰ, ਹਾਂਜੀ ਹਾਂ, ਸੰਗਰੂਰ ਵਾਲੇ ਆ ਜੀ।
ਬਾਕੀ ਬਾਈ ਜੀ ਗੱਲਬਾਤ ਕਰ ਸਕਦੇ ਹੋ, ਸਕਰੀਨ ਦਾ ਨੰਬਰ ਹੈਗਾ। ਠੀਕ ਹੈ ਤੁਹਾਨੂੰ ਬਾਈ, ਧੰਨਵਾਦ, ਧੰਨਵਾਦ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।